ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੋਸਤੋ ਆਪਾਂ ਜਿਹੜੀ ਬਣਾਉਣ ਲੱਗੇ ਸੀਗੇ, ਜਗਰਾਉਂ ਮੇਲੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਸੀਗੀ, ਪਰ ਉਸ ਤੋਂ ਪਹਿਲਾਂ ਇੱਕ ਜਿਹੜੀ ਦੁਖਦਾਈ ਖਬਰ ਮਿਲੀ ਕਿ ਜਿਹੜਾ ਘੋੜਾ ਅਲਬਖਸ਼ ਬਾਈ ਆਰਪੀ ਸਿੰਘ ਹੁਣਾਂ ਦੇ ਕੋਲ ਸੀਗਾ, ਉਹ ਦੋਸਤੋ ਜਿਹੜਾ ਹੈਗਾ ਉਹ ਅਲਵਿਦਾ ਕਹਿ ਗਿਆ ਇਸ ਦੁਨੀਆ ਨੂੰ। ਲੈਜੈਂਡ ਘੋੜਾ ਸੀਗਾ, ਆਪਾਂ ਕਹਿ ਸਕਦੇ ਹਾਂ ਬਹੁਤ ਚੰਗਾ ਘੋੜਾ। ਇਹੋ ਜਿਹੇ ਘੋੜੇ ਬਹੁਤ ਘੱਟ ਪੈਦਾ ਹੁੰਦੇ ਆ। ਬਹੁਤ ਚੰਗਾ ਸੋਹਣਾ ਘੋੜਾ ਤੇ ਬਹੁਤ ਨਾਮਵਰ ਜਿਹੜਾ ਉਹ ਘੋੜਾ ਜਗਤ ਨੂੰ ਛੱਡ ਗਿਆ। ਸੋ ਵੱਡੇ ਘਾਟੇ ਵਾਲੀ ਗੱਲ ਹੈ, ਬਹੁਤ ਵੱਡਾ ਘਾਟਾ ਘੋੜਾ ਜਗਤ ਨੂੰ ਪਿਆ, ਕਿਉਂਕਿ ਇਦਾਂ ਦੇ ਘੋੜੇ ਅਕਸਰ ਪੈਦਾ ਨਹੀਂ ਹੁੰਦੇਗੇ, ਆਮ ਨਹੀਂ ਹੁੰਦੇ, ਬਹੁਤ ਘੱਟ ਘੋੜੇ ਪੈਦਾ ਹੁੰਦੇ ਇਦਾਂ ਦੇ। ਬਹੁਤ ਚੰਗਾ ਘੋੜਾ ਸੀ, ਇੱਕ ਵੱਡਾ ਘਾਟਾ ਬਾਈ ਹੁਣਾਂ ਨੂੰ ਵੀ ਤੇ ਸਾਰੇ ਘੋੜਾ ਜਗਤ ਨੂੰ ਪਿਆ। ਸੋ ਉਹਨਾਂ ਦੇ ਨਾਲ ਉਹਨਾਂ ਦੇ ਦੁੱਖ ਦੇ ਵਿੱਚ ਹਮਦਰਦੀ ਪ੍ਰਗਟ ਕਰਦੇ ਹਾਂ ਕਿ ਜਿਹੜਾ ਬਾਈ ਆਰਪੀ ਸਿੰਘ ਹੁਣਾਂ ਦੇ ਇਸ ਘੋੜੇ ਦੀ ਜਿਹੜੀ ਮੌਤ ਹੋ ਗਈ। ਸੋ ਹੁਣ ਆਪਾਂ ਆ ਜਾਓ ਅੱਗੇ, ਤੁਹਾਡੇ ਨਾਲ ਜਿਹੜੀ ਜਗਰਾਉਂ ਮੰਡੀ ਬਾਰੇ ਦੋਸਤੋ ਗੱਲਬਾਤ ਕਰਨੀ ਸੀਗੀ, ਕਿਉਂਕਿ ਬਹੁਤ ਸਾਰੇ ਸੱਜਣਾ ਮਿੱਤਰਾਂ ਦੇ ਫੋਨ ਆਉਂਦੇ ਰਹਿੰਦੇ ਆ ਕਿ ਜਗਰਾਉਂ ਮੰਡੀ ਜਿਹੜੀ ਹੈ ਕਦੋਂ ਸ਼ੁਰੂ ਹੋਣੀ ਹੈ। ਸੋ ਜਗਰਾਉਂ ਮੰਡੀ ਜਿਹੜੀ ਹੈ ਦੋਸਤੋ ਉਹ ਸ਼ੁਰੂ ਹੋ ਚੁੱਕੀ ਹੈ। ਅੱਜ 26 ਫਰਵਰੀ ਹੈ ਤੇ 25 ਫਰਵਰੀ ਦੇ ਜਿਹੜੇ ਉੱਥੇ ਜਾਨਵਰ ਆਉਣੇ ਸਟਾਰਟ ਹੋਏ ਆ। ਅੱਜ 26 ਜਨਵਰੀ ਹੈ, ਕਾਫੀ ਸਾਰੇ ਜਾਨਵਰ ਉੱਥੇ ਆ ਗਏ ਆ, ਪਹੁੰਚ ਗਏ ਆ, ਤਾਂ ਜਿਹੜੀ ਮੰਡੀ ਇਹ ਸਟਾਰਟ ਹੋ ਗਈ ਹੈ। ਸੋ ਜਿਹੜੇ ਵੀ ਸੱਜਣ ਮਿੱਤਰ ਕਿਸੇ ਨੇ ਘੋੜਾ, ਕੋਈ ਜਾਨਵਰ, ਘੋੜਾ, ਘੋੜੀ ਜਾਂ ਵਛੇਰੀ ਕੋਈ ਖਰੀਦਣਾ ਹੈ ਜਾਂ ਸੇਲ ਕਰਨਾ, ਇੱਥੇ ਲੈ ਕੇ ਆਉਣਾ ਮੰਡੀ ਤੇ, ਤਾਂ ਉਹ ਆ ਸਕਦੇ ਆ ਦੋਸਤੋ, ਕਿਉਂਕਿ ਸ਼ੁਰੂਆਤ ਹੋ ਗਈ ਹੈ ਮੰਡੀ ਦੀ। ਸੋ ਤੁਸੀਂ ਇੱਥੇ ਪਹੁੰਚੋ ਵੱਧ ਤੋਂ ਵੱਧ। ਕਿਸੇ ਸੱਜਣ ਨੇ ਕੋਈ ਘੋੜਾ ਖਰੀਦਣਾ ਹੈ, ਕਿਸੇ ਨੇ ਕੋਈ ਜਾਨਵਰ ਆਪਦਾ ਵੇਚਣਾ ਹੈ, ਜਾਂ ਕਿਸੇ ਸੱਜਣ ਮਿੱਤਰ ਨੇ ਵੈਸੇ ਗੇੜਾ ਮਾਰਨਾ ਹੈ ਕੋਈ ਨੌਲੇਜ ਵਾਸਤੇ ਜਾਂ ਦੇਖਣ ਵਾਸਤੇ, ਤਾਂ ਉਹ ਵੀ ਜ਼ਰੂਰ ਪਹੁੰਚੋ, ਕਿਉਂਕਿ ਮੰਡੀ 'ਚ ਜਾਵਾਂਗੇ ਤਾਂ ਕੁਛ ਨਾ ਕੁਛ ਸਿੱਖਾਂਗੇ। ਸੋ ਮੰਡੀ ਸਟਾਰਟ ਹੈ ਦੋਸਤੋ, ਅੱਜ 26 ਤਰੀਕ ਹੈ ਜਦੋਂ ਆਪਾਂ ਵੀਡੀਓ ਬਣਾਉਣ ਲੱਗੇ ਹਾਂ। 25 ਤਰੀਕ ਦੀ ਜਿਹੜੀ ਮੰਡੀ ਸ਼ੁਰੂ ਹੋਈ ਹੈ। ਅੱਜ ਕਾਫੀ ਸਾਰੇ ਜਾਨਵਰ ਜਿਹੜੇ ਇੱਥੇ ਆ ਗਏ ਹੈ ਤੇ ਇੱਕ ਅੱਧੇ ਦਿਨ ਦੇ ਵਿੱਚ ਪੂਰੀ ਮੰਡੀ ਜਿਹੜੀ ਇਹ ਭਰ ਜਾਣੀ ਹੈ। ਹਾਲੇ 4-5 ਦਿਨ ਮੰਡੀ, 3-4 ਦਿਨ ਜਿਹੜੀ ਇਹ ਚੱਲੂਗੀ। ਸੋ ਪਹੁੰਚੋ, ਸ਼ਿਰਕਤ ਕਰੋ ਮੰਡੀ ਦੇ ਵਿੱਚ ਜ਼ਰੂਰ ਤੇ ਆਪਣੇ ਪਸੰਦੀਦਾ ਜਾਨਵਰ ਜਿਹੜੇ ਤੁਸੀਂ ਉੱਥੇ ਜਾ ਕੇ ਵੇਖ ਪਰਖ ਕੇ ਤੇ ਉਹ ਜਿਹੜੇ ਤੁਸੀਂ ਜਾਨਵਰ ਉੱਥੇ ਖਰੀਦ ਸਕਦੇ ਆ। ਸੋ ਇਹੀ ਜਾਣਕਾਰੀ ਸੀਗੀ ਅੱਜ ਲਈ। ਕਾਫੀ ਸਾਰੇ ਰੌਣਕ ਮੇਲਾ ਮੰਡੀ ਦੇ ਵਿੱਚ ਜਿਹੜਾ ਉਹ ਹੋ ਗਿਆ। ਸੋ ਤੁਸੀਂ ਵੀ ਪਹੁੰਚੋ ਸਾਰੇ ਤੇ ਇਸ ਰੌਣਕ ਮੇਲੇ ਨੂੰ ਜਿਹੜਾ ਵਧਾਓ। ਸੋ ਅੱਗੇ ਜਿਵੇਂ ਵੀ ਜਿਸ ਤਰ੍ਹਾਂ ਦੀ ਮੰਡੀ ਦੀ ਅਪਡੇਟ ਹੋਊਗੀ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਆਪਾਂ ਸਾਂਝੀ ਕਰਦੇ ਰਹੀਏ ਤੇ ਅੱਗੇ ਵੀ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਮੰਡੀ ਦੀ ਉਹ ਦਿੰਦੇ ਰਵਾਂਗੇ ਦੋਸਤੋ। ਸੋ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਸੱਜਣ ਨੇ ਇਸ ਮੰਡੀ ਤੇ ਆਉਣਾ, ਉਹਨਾਂ ਤੱਕ ਜਿਹੜੀ ਇਹ ਵੀਡੀਓ ਪਹੁੰਚਦੀ ਹੋ ਜਾਵੇ। 26/2/2025।